ਇਲਾਕੇ ਅੰਦਰ ਲੁੱਟ ਖੋਹਾਂ ਕਰਨ ਵਾਲੇ ਗਰੋਹ ਦੇ ਤਿੰਨ ਮੈਂਬਰਾਂ ਨੂੰ ਕੀਰਤਪੁਰ ਸਾਹਿਬ ਪੁਲਿਸ ਨੇ ਕੀਤਾ ਕਾਬੂ। ਜੀ ਹਾਂ, ਪੁਲਿਸ ਥਾਣਾ ਕੀਰਤਪੁਰ ਸਾਹਿਬ ਦੀ ਪੁਲਿਸ ਵੱਲੋਂ ਇਲਾਕੇ ਅੰਦਰ ਲੁੱਟ ਖੋਹਾਂ ਕਰਨ ਵਾਲੇ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਥਾਣਾ ਕੀਰਤਪੁਰ ਸਾਹਿਬ ਦੇ ਐਸਐਚਓ ਜਤਿਨ ਕਪੂਰ ਨੇ ਦੱਸਿਆ ਹੈ ਕਿ ਬਿੰਦਰ ਕੌਰ ਪਤਨੀ ਸੁਰਜੀਤ ਸਿੰਘ ਵਾਸੀ ਪਿੰਡ ਗੰਭੀਰਪੁਰ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਨੇ ਆਪਣੇ ਬਿਆਨ ਵਿੱਚ ਦੱਸਿਆ ਕਿ ਉਹ ਮਿਤੀ 31 ਦਸੰਬਰ ਨੂੰ ਆਪਣੀ ਲੜਕੀ ਜਸਵੰਤ ਕੌਰ ਨਾਲ ਪਾਸ ਵਾਲੇ ਪਿੰਡ ਭਾਊਵਾਲ ਜਾ ਰਹੀ ਸੀ। ਪਿੰਡ ਬੜਾ ਮੇਨ ਰੋਡ ਕੋਲ ਇੱਕ ਚਿੱਟੇ ਰੰਗ ਦੀ ਕਾਰ ਆ ਕੇ ਉਸ ਕੋਲ ਰੁਕੀ, ਜੋ ਕਿ ਕਾਰ ਚਾਲਕ ਨੌਜਵਾਨ ਅਤੇ ਕਾਰ ਵਿੱਚ ਮੌਜੂਦ ਦੋ ਔਰਤਾਂ ਵੱਲੋਂ ਮੈਨੂੰ ਲਿਫਟ ਦੇਣ ਦੇ ਬਹਾਨੇ ਗੱਡੀ ਵਿੱਚ ਬਿਠਾ ਲਿਆ ਅਤੇ ਬਿੰਦਰ ਕੌਰ ਦੇ ਦੱਸਣ ਅਨੁਸਾਰ ਉਕਤ ਗੱਡੀ ਵਿੱਚ ਸਵਾਰ ਚਾਲਕ ਸਮੇਤ ਔਰਤਾਂ ਵੱਲੋਂ ਉਸ ਦੀਆਂ ਕੰਨਾਂ ਦੀਆਂ ਵਾਲੀਆਂ ਖੋਹ ਲਈਆਂ ਅਤੇ ਫਿਰ ਉਸ ਨੂੰ ਪਿੰਡ ਗਰਦਲਾ ਮੇਨ ਹਾਈਵੇ ਕੋਲ ਉਤਾਰ ਕੇ ਭੱਜ ਗਏ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਅਤੇ ਤਫਤੀਸ਼ ਦੌਰਾਨ ਪੁਲਿਸ ਪਾਰਟੀ ਨੇ ਮੁਖਬਰ ਦੀ ਇਤਲਾਹ ਦੇ ਪਿੰਡ ਬਰੂਵਾਲ ਵਿਖੇ ਇੱਕ ਸਵਿਫਟ ਕਾਰ ਨੰਬਰ PB 46U 3203 ਮਾਰਕਾ ਸਵਿਫਟ, ਜੋ ਕਿ ਚਿੱਟੇ ਰੰਗ ਦੀ ਹੈ, ਉਸ ਵਿੱਚ ਇੱਕ ਨੌਜਵਾਨ ਅਤੇ ਦੋ ਔਰਤਾਂ ਸਵਾਰ ਸਨ, ਉਹਨਾਂ ਨੂੰ ਕਾਬੂ ਕੀਤਾ ਹੈ। ਉਹਨਾਂ ਦੱਸਿਆ ਕਿ ਉਕਤ ਫੜੇ ਗਏ ਮੈਂਬਰਾਂ ਨੇ ਪੁੱਛਗਿੱਛ ਦੌਰਾਨ ਆਪਣੀ ਪਹਿਚਾਣ ਹਰਜੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਨਵੀਪੁਰ ਥਾਣਾ ਹਰੀਕੇ ਜ਼ਿਲ੍ਹਾ ਤਰਨਤਾਰਨ, ਮਨਜੀਤ ਕੌਰ ਉਰਫ ਕਾਲੀ ਉਰਫ ਜੋਜੋ ਪਤਨੀ ਗੋਦੀ ਪਿੰਡ ਛਿੱਟਾਵਾਲਾ ਥਾਣਾ ਸਦਰ ਨਾਭਾ ਜ਼ਿਲ੍ਹਾ ਸੰਗਰੂਰ ਅਤੇ ਅਮਰ ਕੌਰ ਪਤਨੀ ਦਰਸ਼ਨ ਸਿੰਘ ਵਾਸੀ ਪਿੰਡ ਜੋਲੀਆ ਥਾਣਾ ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ ਦੱਸਿਆ ਹੈ। ਥਾਣਾ ਮੁਖੀ ਨੇ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਉਕਤ ਕਾਰ ਚਾਲਕ ਅਤੇ ਦੋਵੇਂ ਔਰਤਾਂ ਕੋਲੋਂ ਚਾਰ ਕੰਨਾਂ ਦੀਆਂ ਬਾਲੀਆਂ ਸੋਨੇ ਦੀਆਂ ਬਰਾਮਦ ਕੀਤੀਆਂ ਗਈਆਂ ਹਨ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜੀ, ਕੱਲ ਪੁਲਿਸ ਵੱਲੋਂ, ਕੀਰਤਪੁਰ ਸਾਹਿਬ ਦੀ ਪੁਲਿਸ ਵੱਲੋਂ ਇੱਕ ਨੌਜਵਾਨ ਲੜਕਾ ਤੇ ਦੋ ਲੜਕੀਆਂ, ਇਹਨਾਂ ਨੂੰ ਜੋ ਸਵਿਫਟ ਕਾਰ ਦੇ ਵਿੱਚ ਤਕਰੀਬਨ ਆਹ ਜਿਹੜੀ ਬਜ਼ੁਰਗ ਲੇਡੀ ਸੀਗੀਆਂ, ਮਾਤਾਵਾਂ ਨੂੰ ਆਪਣੀ ਸ਼ਿਕਾਰ ਬਣਾਉਂਦੇ ਸੀਗੇ। ਇਹਨਾਂ ਨੂੰ ਰੋਕ ਕੇ ਲਿਫਟ ਦਿੰਦੇ ਸੀ ਤੇ ਲਿਫਟ ਦੇਣ ਦੇ ਬਹਾਨੇ ਇਹਨਾਂ ਦੇ ਕੰਨਾਂ 'ਚੋਂ ਜਾਂ ਗਲ 'ਚੋਂ ਚੇਨ ਜਾਂ ਉਹਨਾਂ ਦੀ ਈਅਰਿੰਗਸ ਵਗੈਰਾ ਉਹ ਉਤਾਰ ਲੈਂਦੇ ਸੀ। ਇਹ ਕਾਫੀ ਦੇਰ ਤੋਂ ਗਿਰੋਹ ਜਿਹੜਾ ਕਾਫੀ ਐਕਟਿਵ ਸੀਗਾ ਜ਼ਿਲ੍ਹੇ ਦੇ ਵਿੱਚ। ਸੋ ਇਹ ਕੱਲ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹੜਾ ਬੜਾ ਪਿੰਡ ਦੇ ਨੇੜੇ ਇਹਨਾਂ ਨੇ ਇੱਕ ਬਜ਼ੁਰਗ ਲੇਡੀ ਨੂੰ ਬਿਠਾਇਆ ਆਪਣੀ ਗੱਡੀ 'ਚ ਤੇ ਉਸ ਤੋਂ ਬਾਅਦ ਉਹਦੇ ਕੰਨ 'ਚੋਂ ਵਾਲੀਆਂ ਉਤਾਰ ਲਈਆਂ ਤੇ ਉਹਨੂੰ ਇੱਕ ਅੱਗੇ ਜਾ ਕੇ ਥੋੜੀ ਗਰਦਲੇ ਕੋਲ ਉਤਾਰ ਕੇ ਆਪਣਾ ਨਿਕਲ ਗਏ। ਤੇ ਲੇਡੀ ਨੇ ਜਦ ਪਤਾ ਲੱਗਿਆ, ਉਹ ਵਿਚਾਰੀ ਨੇ ਕਾਫੀ ਰੌਲਾ ਪਾਇਆ, ਉਹਨੇ ਦਰਖਾਸਤ ਦੇ ਕੇ ਪਰਚਾ ਦਰਜ ਕਰਾਇਆ ਤੇ ਕੱਲ ਰਾਤ ਨੂੰ ਇੱਕ ਨਾਕਾਬੰਦੀ ਦੌਰਾਨ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹ ਆਪਣੀ ਸਵਿਫਟ ਕਾਰ ਤੇ ਸੀਗੇ ਤਿੰਨੋਂ ਤੇ ਇਹਨਾਂ ਨੇ ਭੱਜਣ ਦੀ ਵੀ ਕੋਸ਼ਿਸ਼ ਕੀਤੀ ਸੀ, ਇਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਜਿਵੇਂ?
ਬਿਲਕੁਲ, ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ, ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅੱਗੇ ਜਿਹੜੀ ਪਹਿਲਾਂ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਤੇ ਇਸ ਵਾਰਦਾਤ ਜੋ ਵੀ ਹੈਗੀ ਰਿਕਵਰੀ ਕੀਤੀ ਜਾਵੇਗੀ।